ਅਸੀਂ ਅੱਛੀ ਚੀਜ਼ ਲੈ ਕੇ ਆਵਾਂਗੇ, ਥੋੜੀ ਜਿਹੀ ਰੇਂਜ ਅਪ ਹੋ ਜਾਂਦੀ ਹੈ, ਲੇਕਿਨ ਅੱਜ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਾਡੇ ਕੋਲ ਨਾਰਮਲ ਰੇਂਜ ਦੇ ਵਿੱਚ ਵੀ ਸੂਟ ਹੋਣ।
ਇੱਦਾਂ ਨਹੀਂ ਹੈਗਾ
ਕਿ ਜ਼ਿਆਦਾ ਘੇਰੇ ਵਾਲੇ ਦਾ ਸੂਟ ਨਹੀਂ ਬਣੇਗਾ, ਘੇਰਾ ਵੀ ਪ੍ਰੋਪਰ ਪੂਰਾ ਹੈਗਾ, ਆਰਾਮ ਨਾਲ ਬਣ ਜਾਏਗਾ। ਸ਼ਰਟ ਦੇ ਨਾ ਘੇਰੇ ਉੱਪਰ ਕੰਮ ਆ, ਆਰੀ ਵਰਕ ਦੇ ਨਾਲ ਜਿਹੜਾ ਪ੍ਰਿੰਟ ਹੈ ਔਰ ਲੇਸ ਵਰਕ ਕੀਤਾ ਹੋਇਆ ਹੈ ਘੇਰੇ ਉੱਪਰ, ਟੱਚ ਦਾ ਉੱਪਰ ਵੇਵਿੰਗ ਹੋਈ ਹੋਈ ਹੈ।
ਬਨਾਰਸੀ
ਆਪਣੇ ਪਲੇਨ suits.. ਦੇ ਨਾਲ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਤੁਸੀਂ ਦੇਖੋ ਮਲਟੀ ਕਲਰ ਹੈ, ਡਿਜੀਟਲ ਜਿਹਾ ਪ੍ਰਿੰਟ ਹੈ, ਬੜਾ ਪਿਆਰਾ।
ਕਲਰ ਆ।
ਨੈਕਸਟ ਵੀਡੀਓ ਦੇ ਵਿੱਚ ਫਿਰ ਕੋਈ ਲੈ ਕੇ ਆਵਾਂਗੇ ਆਫਰ ਕਿ ਫੁੱਟਵੇਅਰ ਵਾਲਾ ਦਿਖਾਉਂਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our channel Bend The Trend Wid Style from Amritsar, Guru Nanak Avenue, Majitha Road, near Power Colony. ਠੀਕ ਹੈ, ਐਵਰੀ ਟਾਈਮ ਹੁਣ ਮੈਂ ਐਡਰੈਸ ਬੋਲਣਾ ਹੀ ਬੋਲਣਾ ਹੈ ਨਾ ਕਿ ਤੁਹਾਨੂੰ ਪ੍ਰੋਬਲਮ ਨਾ ਲੱਗੇ ਸਾਨੂੰ ਲੱਭਣ ਵਾਸਤੇ। ਅੱਛਾ, ਹੁਣ ਨਾ ਜਿੱਦਾਂ ਅੱਗੇ ਮੈਰਿਜਸ ਦੇ ਸੀਜ਼ਨ ਆ ਰਹੇ ਸੀਗੇ ਤੇ ਸਾਨੂੰ ਨਾ ਜਿੱਦਾਂ ਕਸਟਮਰ ਬੋਲ ਵੀ ਰਹੇ ਸੀ, ਥੋੜੇ ਜਿਹੇ ਹੈਵੀ ਰੇਂਜ 'ਚ ਸੂਟ ਦਿਖਾ ਰਹੇ ਸੀ ਨਾ ਤੁਹਾਨੂੰ ਜ਼ਿਆਦਾ, ਮਤਲਬ ਜਦੋਂ ਅਸੀਂ ਅੱਛੀ ਚੀਜ਼ ਲੈ ਕੇ ਆਵਾਂਗੇ ਥੋੜੀ ਜਿਹੀ ਰੇਂਜ ਅਪ ਹੋ ਜਾਂਦੀ ਹੈ, ਲੇਕਿਨ ਅੱਜ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਾਡੇ ਕੋਲ ਨਾਰਮਲ ਰੇਂਜ ਦੇ ਵਿੱਚ ਵੀ ਸੂਟ ਹੋਣ ਤੇ ਅਲੱਗ ਚੀਜ਼ ਆਲਵੇਜ਼ ਇਹੀ ਕੋਸ਼ਿਸ਼ ਹੁੰਦਾ ਹੈ ਕਿ ਆਰਾਮ ਨਾਲ ਕੁਝ ਵਧੀਆ ਜਿਹੀ ਚੀਜ਼ ਤੁਹਾਡੇ ਕੋਲ ਲੈ ਕੇ ਆਈਏ ਤੁਹਾਡੇ ਵਾਸਤੇ, ਜਿਹੜੀ ਤੁਸੀਂ ਪਾਓ ਤੇ ਸਾਨੂੰ ਸਰਾਹੋ। ਠੀਕ ਹੈ, ਅਹ ਇਹ ਦੇਖੋ ਜਿੱਦਾਂ ਨਾ ਮੈਰਿਜਸ 'ਚ ਨਾ ਇਹ ਕਲਰ ਬੜਾ ਡਿਮਾਂਡਿੰਗ ਹੁੰਦਾ, ਯੈਲੋ, ਬ੍ਰਾਈਟ ਯੈਲੋ ਕਲਰ, ਜਿੱਦਾਂ ਕਿਸੇ ਨੇ ਜਾਗੋ 'ਚ ਪਾਣਾ ਹੈ, ਚਾਹੇ ਤੁਸੀਂ ਮਹਿੰਦੀ ਤੇ ਪਾਣਾ ਹੈ। ਦੇਖੋ ਇਹ ਔਰਗੈਂਜ਼ਾ ਆ, ਬੜਾ ਹੀ ਪਿਆਰਾ ਸੂਟ ਆ, ਪ੍ਰੋਪਰ ਮਿਰਰ ਡਿਟੇਲਿੰਗ ਨਾਲ। ਗਲੇ ਦੇ ਉੱਪਰ ਦੇਖੋ ਇਹ ਮਿਰਰ ਨੇ, ਠੀਕ ਹੈ, ਹੈਂਡ ਵਰਕ ਮਤਲਬ ਪ੍ਰੋਪਰ ਔਰਗੈਂਜ਼ਾ ਹੈ, ਵਿਸਕੋਸ ਔਰਗੈਂਜ਼ਾ ਪੂਰਾ ਏਦਾਂ ਦੇਖੋ। ਠੀਕ ਹੈ ਜੀ। ਆ ਗਲਾ ਇਹਦਾ ਇਹਦਾ ਘੇਰਾ ਦੇਖੋ ਕਿੰਨਾ ਅੱਛਾ, ਆਰੀ ਵਰਕ, ਆਰੀ ਵਰਕ ਪਲੱਸ ਇਹ ਪਰਲਸ ਦੇ ਨਾਲ ਛੋਟੇ ਛੋਟੇ ਮੋਤੀਆਂ ਦੇ ਨਾਲ ਇਹਦੀ ਡਿਟੇਲਿੰਗ ਕੀਤੀ ਹੋਈ ਆ। ਆ ਮਿਰਰ ਆ, ਮੈਂ ਵਾਰੀ ਵਾਰੀ ਬੋਲ ਰਹੀ ਹਾਂ, ਸਿਤਾਰੇ ਨਹੀਂ ਕਿ ਜਿੱਦਾਂ ਦੇ ਗ੍ਰਾਫ ਜੇ ਲੱਗੇ ਹੁੰਦੇ ਉਹ ਨਹੀਂ ਹੈ, this is mirror. ਬੜਾ ਹੀ ਨੀਟ ਐਂਡ ਕਲੀਨ ਕੰਮ ਆ, ਬੜਾ ਹੀ ਸੋਹਣਾ ਜਿਹਾ ਕਲਰ ਹੈ ਇਹ। ਠੀਕ ਹੈ, ਇਹ ਇਹਦਾ ਫਰੰਟ ਬਣਿਆ ਹੋਇਆ ਪੂਰਾ, ਬੈਕ ਪਲੇਨ ਆ ਤੇ ਜਿਹੜੀ ਬਾਟਮ ਆ ਉਹ ਵੀ ਪਲੇਨ ਆ। ਤੇ ਦੁਪੱਟਾ, ਦੁਪੱਟਾ ਪਿਓਰ ਦਾ ਹੈ ਆ ਜੀ, ਤੇ ਦੁਪੱਟੇ ਦੇ ਸਾਈਡ ਦੇ ਪੱਲੂਆਂ ਤੇ ਹੀ ਹੈ ਬਸ ਆ ਵੀ ਬੜੀ ਪਿਆਰੀ ਜਿਹੀ ਲੇਸ ਲੱਗੀ ਹੋਈ ਹੈ। ਠੀਕ ਹੈ, ਇਹ ਤੁਹਾਨੂੰ ਪਏਗਾ ਜੀ ਤੇਈ ਨੱਬੇ ਦਾ। ਠੀਕ ਹੈ, ਹੋਰ ਕਿਸੇ ਨੇ ਕੁਝ ਪੁੱਛਣਾ ਹੋਏਗਾ, ਕੋਈ ਕਲਰ ਆਫ ਕਲਰ, ਵੈਸੇ ਇਹ ਚ ਸਿੰਗਲ ਹੀ ਕਲਰ ਆ, ਇਹੀ ਵਾਲੇ ਕਲਰ ਜੇ, ਯੈਲੋ ਹੀ, ਬ੍ਰਾਈਟ ਯੈਲੋ ਕਲਰ ਹੈ। ਠੀਕ ਹੈ, ਹੁਣ ਇੱਕ ਆਹ ਚੀਜ਼ ਆ, ਇਹ ਵੀ ਲਾਈਨਿੰਗ ਦੇ ਵਿੱਚ ਆ, ਪੀਚ ਕਲਰ ਹੁੰਦਾ ਨਾ, ਪੀਚ ਪਿੰਕ ਕਲਰ, ਇਹ ਉਹ ਆ। ਇਹਦੇ ਨਾਲ ਹੈਂਡ ਵਰਕ ਹੋਇਆ ਹੋਇਆ, ਦੇਖੋ ਬੜੀ ਪਿਆਰਾ ਗਲਾ ਬਣਿਆ ਹੋਇਆ ਇਹਦਾ, ਲਾਗੇ ਦਿਖਾ ਦਿਓ। ਇਹਦੇ ਕਲਰਸ ਬੜੇ ਪਿਆਰੇ ਲੱਗੇ ਹੋਏ ਇਹਦੇ ਵਿੱਚ। ਆ ਦੇਖੋ ਪੂਰਾ ਨਲਕੀ ਵਰਕ ਹੋਇਆ ਹੋਇਆ ਆ, ਪੂਰਾ ਦੇਖੋ ਪੂਰਾ ਹੈਂਡ ਵਰਕ ਆ, ਮਤਲਬ ਮਸ਼ੀਨ ਵਰਕ ਥੋੜਾ ਥੋੜਾ ਹੀ ਹੈ, ਉਹ ਵੀ ਪਫ ਵਰਕ ਆ, ਉਹਨੂੰ ਅਸੀਂ ਹੈਂਡ ਵਰਕ ਨਾਲ ਪੂਰਾ ਕਵਰ ਅਪ ਕੀਤਾ ਹੋਇਆ, ਅੱਸੀ ਪਰਸੈਂਟ ਹੈਂਡ ਵਰਕ ਹੈ ਇਹਦੇ ਵਿੱਚ। ਠੀਕ ਹੈ ਜੀ, ਤੇ ਆ ਦੇਖੋ ਘੇਰਾ, ਬਿਊਟੀਫੁਲ ਘੇਰਾ, ਕਲਰ ਬੜਾ ਹੀ ਸੋਹਣਾ ਹੈ, ਠੀਕ ਹੈ। ਇਹ ਦੋ ਅੰਬੀਆਂ ਟਾਈਪ ਦੇ ਇੱਥੇ ਦੋ ਘੇਰੇ ਤੇ ਆ ਜਾਣਗੀਆਂ। ਇਹ ਪੂਰਾ ਮਤਲਬ ਦੇਖੋ ਘੇਰਾ ਕਿੰਨਾ, ਏਦਾਂ ਨਹੀਂ ਹੈਗਾ ਕਿ ਜ਼ਿਆਦਾ ਘੇਰੇ ਵਾਲੇ ਦਾ ਸੂਟ ਨਹੀਂ ਬਣੇਗਾ, ਘੇਰਾ ਵੀ ਪ੍ਰੋਪਰ ਪੂਰਾ ਹੈਗਾ, ਆਰਾਮ ਨਾਲ ਬਣ ਜਾਏਗਾ, ਠੀਕ ਹੈ। ਤੇ ਇਹ ਹੋ ਗਿਆ, ਇਹਦੇ ਗਲਾ ਹੈ ਤੇ ਘੇਰਾ ਬਣਿਆ ਹੋਇਆ ਹੈ, ਠੀਕ ਹੈ। ਐਂਡ ਤੇ ਬਾਟਮ ਤੇ ਵੀ ਵਰਕ ਜੇ ਇਹਦੇ। ਆ ਦੇਖੋ, ਬਾਟਮ ਦੇ ਉੱਪਰ ਪੈਚ ਵਰਕ ਆ। ਜਿਹੜੇ ਕਲਰ ਦੀ ਐਮਬ੍ਰੋਇਡਰੀ ਹੈ ਨਾ, ਉਹ ਵਾਲੇ ਕਲਰ ਦੀ ਪੈਚ ਵਰਕ ਵਿਦ ਗੋਟਾ ਡਿਟੇਲਿੰਗ। ਜਿਹੜਾ ਡਲ ਜਿਹਾ, ਇਹ ਸਿਲਵਰ ਨਹੀਂ ਹੈਗਾ, ਜਿਹੜਾ ਸਿਲਵਰ ਗੋਲਡਨ ਜਿਹਾ ਕਲਰ ਹੁੰਦਾ ਨਾ, ਉਹ ਵਾਲਾ ਹੈ। ਬਾਟਮ ਨੂੰ ਇਦਾਂ ਕੀਤਾ ਹੋਇਆ, ਠੀਕ ਹੈ। ਔਰ ਦੁਪੱਟਾ ਦੇਖੋ ਇਹਦਾ, ਬੜਾ ਹੀ ਪਿਆਰਾ ਹੈ ਦੁਪੱਟਾ। ਆਹ ਦੇਖੋ ਦੁਪੱਟਾ, ਪੱਲਿਆਂ ਦੇ ਉੱਪਰ ਉਹੀ ਤਿੰਨ ਕਲਰਸ ਲਗਾ ਕੇ ਉਹਦੇ ਵਿੱਚ ਸਮੋਸਾ ਲੈਸ ਦੇ ਨਾਲ ਉਹਨਾਂ ਨੂੰ ਸੈਗਰੀਗੇਟ ਕੀਤਾ ਹੋਇਆ, ਅਲੱਗ-ਅਲੱਗ ਕੀਤਾ ਹੋਇਆ ਕਲਰਸ ਨੂੰ, ਠੀਕ ਹੈ। ਬੜੀ ਪਿਆਰੀ ਸਾਰੇ ਸਾਈਡਸ ਦੇ ਉੱਤੇ ਆਹ ਵਾਲੀ ਲੇਸ ਲੱਗੀ ਹੋਈ ਹੈ ਪੂਰੇ ਦੁਪੱਟੇ ਦੇ ਉੱਤੇ। ਆ ਦੇਖੋ, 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 ਬੜੀ ਪਿਆਰੀ ਜਿਹੀ ਲੇਸ ਹੈ, ਐਂਟੀਕ ਗੋਲਡਨ ਕਲਰ ਹੁੰਦਾ ਜਿਹੜਾ, ਠੀਕ ਹੈ ਜੀ। ਇਹ ਪ੍ਰਾਈਸ ਹੈਗਾ ਜੀ ਤੇਈ ਪਚਾਨਵੇਂ। ਪੂਰਾ ਮਤਲਬ ਖੁੱਲਾ ਦੁਪੱਟਾ ਹੈ ਢਾਈ ਮੀਟਰ। ਉਹ ਜਿਹੜਾ ਯੈਲੋ ਵਾਲਾ ਸੀ, ਉਹਦੇ ਨਾਲ ਦੁਪੱਟਾ ਥੋੜਾ ਚੌੜਾਈ ਚ ਘੱਟ ਆ, ਪਿਓਰ ਹੈ ਨਾ, ਥੋੜਾ ਸ਼ਰਿੰਕ ਵੀ ਹੋ ਜਾਂਦਾ ਹੈ। ਤੇ ਇਹ ਹੈਗਾ ਜੀ ਪਿਓਰ ਮਸਲੀਨ। ਇਹਦਾ ਪਹਿਲਾਂ ਮੈਂ ਤੁਹਾਨੂੰ ਦੁਪੱਟਾ ਦਿਖਾ ਦਿੰਦੀ ਹਾਂ। ਆ ਦੇਖੋ, ਖੁੱਲਾ ਡੁੱਲਾ ਦੁਪੱਟਾ, ਪਿਓਰ ਦਾ ਦੁਪੱਟਾ ਹੈ, ਬੜਾ ਹੀ ਪਿਆਰਾ ਸੀ, ਠੀਕ ਹੈ ਜੀ। ਆਹ ਦੁਪੱਟਾ ਹੈ ਤੇ ਆਹ ਸ਼ਰਟ ਆ। ਸ਼ਰਟ ਦੇ ਨਾ ਘੇਰੇ ਉੱਪਰ ਕੰਮ ਆ, ਗਲੇ ਉੱਪਰ ਕੁਝ ਨਹੀਂ ਹੈਗਾ। ਅਰੇ ਬ੍ਰਾਂਡ ਦਾ ਸੂਟ ਹੈ, ਬ੍ਰਾਂਡਡ ਸੂਟ ਹੈ। ਦੇਖੋ ਕਿੰਨਾ ਅੱਛਾ ਆਰੀ ਵਰਕ ਹਾਈਲਾਈਟ ਕੀਤਾ ਹੋਇਆ, ਆਰੀ ਵਰਕ ਦੇ ਨਾਲ ਜਿਹੜਾ ਪ੍ਰਿੰਟ ਹੈ ਔਰ ਲੇਸ ਵਰਕ ਕੀਤਾ ਹੋਇਆ ਘੇਰੇ ਉੱਪਰ। ਆ ਦੇਖੋ, ਬੜਾ ਹੀ ਪਿਆਰਾ ਹੈ। ਤੇ ਬਾਟਮ ਇਹਦੇ ਨਾਲ ਪਲੇਨ ਹੈ। ਇਹ ਬਾਟਮ ਹੈ, ਨਹੀਂ ਸੌਰੀ, ਬੈਕ ਹੈ, this is back. ਇਹ ਬੈਕ ਆ ਜਾਏਗੀ ਤੇ ਬਾਟਮ ਜਿਹੜੀ ਹੈ ਉਹ ਪਲੇਨ ਹੈ। ਤੇ ਦੁਪੱਟਾ ਮੈਂ ਤੁਹਾਨੂੰ ਦਿਖਾਤਾ ਇਹਦਾ। ਤੇ ਇਹਦੀ ਤੁਹਾਨੂੰ ਪਏਗੀ ਜੇ, ਇਹ ਪੈਣਾ ਜੀ ਤੁਹਾਨੂੰ ਉੱਨੀ ਨੱਬੇ ਦਾ। ਬੜਾ ਹੀ ਪਿਆਰਾ ਜਿਹਾ ਸੌਫਟ ਜਿਹਾ ਕੱਪੜਾ ਹੈ, ਇੱਕਦਮ ਮਲਾਈ ਵਰਗਾ, ਜਿਹੜੀ ਪਿਓਰ ਮਸਲੀਨ ਹੁੰਦੀ ਹੈ ਨਾ, ਮਡਾਲ ਵੀ ਬੋਲ ਸਕਦੇ ਆ ਇਹਨੂੰ ਅਸੀਂ, ਠੀਕ ਹੈ। ਇਹ ਬੜੀ ਪਿਆਰੀ ਚੀਜ਼ ਹੈ। ਇੱਕ ਨਾ ਇਹ ਬਨਾਰਸੀ ਟੱਚ ਵਿੱਚ ਹੈਗਾ ਹੈ ਸ਼ਰਟ, ਠੀਕ ਹੈ। ਆਹ ਬਾਟਮ ਆਏਗੀ ਇਹਦੀ ਔਰ ਅਲੱਗ ਚੀਜ਼ ਹੈ ਇਹ ਨਾ। ਦੇਖੋ, ਇਹ ਇਦਾਂ ਹੀ ਆਣਾ ਪੂਰਾ, ਫਰੰਟ ਬੈਕ ਸੇਮ। ਆ ਦੇਖੋ, ਇਦਾਂ ਆਏਗਾ, front and back same. Banarasi touch ਦਾ ਉੱਪਰ ਵੇਵਿੰਗ ਹੋਈ ਹੋਈ ਹੈ। ਕਾਫੀ ਕਲਰ ਹੈ ਇਹ, ਬਹੁਤ ਜ਼ਿਆਦਾ ਡਾਰਕ ਨਹੀਂ, ਬਰਾਊਨ ਕਾਫੀ ਕਲਰ ਬੋਲ ਸਕਦੇ ਹੋ, ਠੀਕ ਹੈ। ਔਰ ਇਹਦਾ ਦੁਪੱਟਾ ਦੇਖੋ। ਇਹਦੇ ਨਾਲ ਇਹ ਸੂਟ ਦਾ ਇੱਕ ਆ ਹੈ ਕਿ ਤੁਸੀਂ ਜਿਹੜਾ ਆਹ ਵਾਲਾ ਦੁਪੱਟਾ ਹੈ ਨਾ, ਇਹਨੂੰ ਤੁਸੀਂ ਆਪਣੇ ਪਲੇਨ suits ਦੇ ਨਾਲ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਤੁਸੀਂ ਪਾਕਿਸਤਾਨੀ ਦੁਪੱਟਾ ਅਗਰ ਲੈਣ ਹੀ ਜਾਂਦੇ ਹੋ ਨਾ, ਤੇ ਉਹ ਤੁਹਾਨੂੰ ਪਤਾ ਬਹੁਤ ਮਹਿੰਗੇ ਆਉਂਦੇ ਆ। ਔਰ ਐਵੇਂ ਸਿੰਥੈਟਿਕ ਜਿਹਾ ਨਹੀਂ ਹੈਗਾ, ਬੜੀ ਪਿਆਰਾ ਹੈ। ਔਰ ਇਹਦੇ ਉੱਤੇ ਦੇਖੋ, ਪੂਰੇ ਦੁਪੱਟੇ ਉੱਪਰ ਆਰੀ ਵਰਕ ਕੀਤੀ ਹੋਈ ਹੈ ਬਿਊਟੀਫੁਲੀ, ਬੜੇ ਸੋਹਣੇ ਤਰੀਕੇ ਨਾਲ ਉਹਨੂੰ ਪੂਰਾ ਅੱਛੇ ਤਰੀਕੇ ਨਾਲ ਉਹਨੂੰ ਡਿਟੇਲ ਕੀਤਾ ਹੋਇਆ, ਡਿਟੇਲਿੰਗ ਕੀਤੀ ਹੋਈ ਹੈ ਆਰੀ ਵਰਕ ਦੇ ਨਾਲ ਨਾ, ਵਰਕ ਦੇ ਨਾਲ। ਮਤਲਬ ਇਹਦਾ ਇੱਕ ਇਹ ਮੌਜ ਹੈ ਕਿ ਸੂਟ ਤੇ ਹੈ ਹੀ ਹੈ, ਦੁਪੱਟਾ ਤੁਸੀਂ ਕਿਸੇ ਕਿੰਨੇ ਕਲਰ ਆ ਦੇਖੋ, ਮਲਟੀ ਕਲਰ ਹੈ, ਰੈੱਡ ਲੱਗਾ ਹੋਇਆ, ਪਤਾ ਨਹੀਂ ਕਿੰਨੇ ਕਲਰ ਆ। ਤੇ ਤੁਸੀਂ ਇਹਨਾਂ ਇਸ ਦੁਪੱਟੇ ਨੂੰ ਕਿਸੇ ਹੋਰ ਦੀ ਕੈਰੀ ਵੀ ਕਰ ਸਕਦੇ ਹੋ। ਜਿੱਦਾਂ ਜਾਗੋ ਤੇ ਬੜਾ ਇਹੋ ਜਿਹੀ ਚੀਜ਼ ਲੋਕ ਲੈਂਦੇ ਨੇ, ਤੁਸੀਂ ਪਲੇਨ ਨਾਲ ਇਹਨੂੰ ਕੈਰੀ ਕਰ ਲਓ, ਠੀਕ ਹੈ। ਤੇ ਥੋੜੀ ਜਿਹੀ ਝਾਤੀ ਮਰਵਾ ਦਿੰਦੇ ਹਾਂ। ਦੇਖੋ, ਆਹ ਥੋੜਾ ਨਿਊ ਸਟਾਕ ਆ, ਟਾਈਮ ਲੱਗੇਗਾ ਤੇ ਬਣਾਣੀ ਤੇ ਹੈ ਹੀ ਹੈ ਥੋੜੀ। ਇੱਕ ਆ ਰਹਿ ਗਿਆ ਸਾਡੇ ਕੋਲ ਨਾ, ਕੋਈ ਡਿਮਾਂਡ ਆ ਰਹੀ ਸੀ ਕਿ ਪਸ਼ਮੀਨੇ ਉੱਪਰ ਵੀ ਕੁਝ ਮੰਗਾਓ। ਦਿਸ ਇਹ ਬ੍ਰਾਂਡ ਦਾ ਆ, ਐਵੇਂ ਹੀ ਨਹੀਂ ਹੈਗਾ, ਸਟੈਂਪ ਹੈਗੀ ਹੈ ਪਸ਼ਮੀਨੇ ਦੇ, ਬੜੇ ਹੀ ਵਧੀਆ ਆ, ਠੀਕ ਹੈ। ਇਹ ਦੇਖੋ, ਇਹ ਸੋਲਾਂ ਸੌ ਦਾ ਸੂਟ ਪੈਣਾ ਜੇ ਤੁਹਾਨੂੰ ਨਾ, ਪਿਓਰ ਪਸ਼ਮੀਨਾ ਹੈ, ਕੋਈ ਬੁਰਬੁਰ ਨਹੀਂ ਆਉਣੀ ਇਹਦੇ ਤੇ। ਇਹ ਇਦਾਂ ਹੀ ਹੈ, ਆਲ ਓਵਰ ਹੀ ਆ, ਰਨਿੰਗ ਚ ਆਲ ਓਵਰ ਫੈਬਰਿਕ ਹੈ ਪੂਰਾ। ਆ ਦੇਖੋ, ਡਿਜੀਟਲ ਜਿਹਾ ਪ੍ਰਿੰਟ ਹੈ, ਬੜਾ ਪਿਆਰਾ। ਆਹ ਦੇਖੋ, ਆਲ ਓਵਰ। ਤੇ ਇਹ ਦੁਪੱਟਾ ਹੈ ਮਸਲੀਨ ਦਾ। ਨਹੀਂ ਤਾਂ ਨਾ ਕੀ ਹੁੰਦਾ ਨਾ, ਪਸ਼ਮੀਨੇ ਦੇ ਸੂਟ ਨਾਲ ਜ਼ਿਆਦਾ ਆਉਂਦੇ ਨੇ ਸ਼ਾਲ ਆ ਗਏ, ਸਟਾਲ ਆ ਗਏ ਜਾਂ ਪਲੇਨ ਦੁਪੱਟਾ ਹੁੰਦਾ ਹੈ। ਤੇ ਇਹਦੇ ਨਾਲ ਇੱਕ ਇਹ ਬੜੀ ਅੱਛੀ ਚੀਜ਼ ਹੈ, ਦੇਖੋ ਦੁਪੱਟਾ ਕਿੰਨਾ ਪਿਆਰਾ ਹੈ। ਇਹ ਵੀ ਜਿੱਦਾਂ ਤੁਸੀਂ ਪਲੇਨ ਫੈਬਰਿਕਸ ਨਾਲ ਵੀ ਯੂਜ਼ ਕਰ ਸਕਦੇ ਹੋ, ਠੀਕ ਹੈ। ਇਹ ਤੁਹਾਨੂੰ ਰੇਟ ਦੱਸਤਾ ਇਹਦਾ ਸੋਲਾਂ ਸੌ ਦਾ। ਥੱਲੇ ਵਾਲੇ ਦਾ ਨਹੀਂ ਦੱਸਿਆ ਮੈਂ? ਓਕੇ, ਥੱਲੇ ਵਾਲੇ ਦਾ ਇਹ ਹੈਗਾ ਜੇ ਸਤਾਰਾਂ ਸੌ ਪਚਾਨਵੇਂ ਦਾ ਆ, ਜਿਹੜਾ ਕਾਫੀ ਵਾਲਾ। ਪਸ਼ਮੀਨੇ ਦਾ ਸੋਲਾਂ ਸੌ ਦਾ ਔਰ ਆ ਆਏਗਾ ਸਤਾਰਾਂ ਸੌ ਪਚਾਨਵੇਂ ਦਾ, ਠੀਕ ਹੈ ਜੀ। ਤੇ ਆ ਦੇਖੋ, ਹੁਣ ਤੁਹਾਡੇ ਕੋਲ ਆਹ ਤੁਹਾਨੂੰ ਮੈਂ ਕੱਲ ਇੱਕ ਡਿਟੇਲ ਚ ਵੀਡੀਓ ਪਾ ਦੂੰਗੀ। ਕੋਸ਼ਿਸ਼ ਇਹੀ ਹੁੰਦੀ ਹੈ ਕਿ ਅਹ, ਜਿਹੜੀ ਵੀ ਚੀਜ਼ ਲਿਆਂਦੀ ਹੈ ਉਹ ਤੁਹਾਨੂੰ ਦਿਖਾ ਦਿੱਤੀ ਜਾਏ, ਲੇਕਿਨ ਨਿਕਲ ਵੀ ਜਾਂਦੀ ਹੈ ਕੋਈ ਚੀਜ਼, ਪਰ ਕੋਸ਼ਿਸ਼ ਇਹੀ ਕੀਤੀ ਹੈ ਮੈਂ ਜਿਹੜੀ ਨਿਕਲੀ ਵੀ ਹੈ ਉਹਦੀ ਥੋੜੀ ਬਹੁਤੀ ਵੀਡੀਓ ਬਣਾ ਲਾਂ, ਤਾਂ ਕਿ ਅੱਗੇ ਕਿਸੇ ਨੂੰ ਉਹ ਚੀਜ਼ ਪਸੰਦ ਆਂਦੀ ਹੈ ਤਾਂ ਤੁਸੀਂ ਦੇਖ ਲਓ। ਇੱਕ ਨਾ ਲਾਈਵ ਇੱਕ ਚੀਜ਼ ਦਿਖਾ ਦਿੰਨੀ, ਮੈਨੂੰ ਕਲਰਸ ਦਾ ਜਿੱਦਾਂ ਕਹਿੰਦੇ ਸੀਗੇ ਨਾ ਲਾਈਵ ਦੇ ਵਿੱਚ, ਆ ਇੱਕ ਨਾ ਅਸੀਂ ਪੇਂਟ ਕਰਾਇਆ ਹੈ ਸੂਟ। ਦੇਖੋ, ਮੈਂ ਥੋੜਾ ਜਿਹਾ ਦੇਖ ਲਓ, ਕਿਉਂਕਿ ਲਾਈਵ ਚੀਜ਼ ਦੇਖਣ ਦੇ ਵਿੱਚ ਥੋੜਾ ਜਿਹਾ ਫਰਕ ਪੈ ਜਾਂਦਾ ਹੈ। ਆ ਦੇਖੋ, ਇਹ ਪੇਂਟ ਆ, ਇਹ ਪਲੇਨ ਕਰੇਪ ਸੀਗੀ, ਉਹਦੇ ਨਾਲ ਅਸੀਂ ਲਾਈਨਿੰਗ ਵਾਲਾ ਟੈਬੀ ਦਾ ਦੁਪੱਟਾ ਲਾਤਾ ਹੈ ਔਰ ਕੰਟਰਾਸਟ ਦੇ ਵਿੱਚ ਅਸੀਂ ਇਹਨੂੰ ਪੇਂਟ ਕਰਵਾਇਆ ਹੈ। ਬੜਾ ਹੀ ਪਿਆਰਾ ਹੈ ਪੇਂਟ। ਐਜ਼ ਆਲਵੇਜ਼ ਕਿ ਮੈਂ ਬੋਲਦੀ ਹਾਂ ਕਿ ਸਾਡਾ ਪੇਂਟ ਬਿਲਕੁਲ ਅਲੱਗ ਹੁੰਦਾ, ਇਹਨੂੰ ਕਾਪੀ ਨਹੀਂ ਕਰ ਸਕਦੇ ਤੁਸੀਂ, ਠੀਕ ਹੈ। ਔਰ ਆ ਪਿਓਰ ਕਰੇਪ ਆ, ਇਹਦਾ ਤੁਹਾਨੂੰ ਕਾਸਟ ਪੈਣੀ ਜੇ ਉਨੱਤੀ ਸੌ ਨੱਬੇ, ਠੀਕ ਹੈ ਜੀ, ਸਿੰਗਲ ਹੀ ਪੀਸ ਹੈ। ਕਿਸੇ ਨੇ ਲੈਣਾ ਹੈ, ਸਾਨੂੰ ਡੀਐਮ ਕਰ ਸਕਦੇ ਹੋ। ਬਾਕੀ ਦੀਆਂ ਤੁਹਾਨੂੰ ਮੈਂ ਇੱਕ ਦੂਸਰੀ ਅਲੱਗ ਵੀਡੀਓ ਬਣਾਉਂਗੀ ਔਰ ਉਸ ਵੀਡੀਓ ਦੇ ਵਿੱਚ ਨਾ ਜਿੱਦਾਂ ਕੁਝ ਆਫਰ ਲੈ ਕੇ ਆਵਾਂਗੇ ਆਪਾਂ ਅਗੇਨ। ਇਸ ਵਾਰੀ ਹਲੇ ਕੋਈ ਆਫਰ ਨਹੀਂ ਸੋਚੀ ਨਹੀਂ ਆ। ਨੈਕਸਟ ਵੀਡੀਓ ਦੇ ਵਿੱਚ ਫਿਰ ਕੋਈ ਲੈ ਕੇ ਆਵਾਂਗੇ ਆਫਰ ਤੇ ਫਿਰ ਉਹਦੇ ਵਿੱਚ ਤੁਹਾਨੂੰ ਅਸੀਂ ਕੁਝ ਨਵੀਂ ਚੀਜ਼, ਇੱਕ ਹੋਰ ਵੀ ਮੈਂ ਤੁਹਾਨੂੰ ਬੋਲਿਆ ਸੀਗਾ ਕਿ ਫੁੱਟਵੇਅਰ ਵਾਲਾ ਦਿਖਾਉਂਗੀ, ਪਰ ਥੋੜਾ ਬਿਜ਼ੀ ਕਰਕੇ ਉਹ ਦਿਖਾ ਨਹੀਂ ਸਕੀ। ਨੈਕਸਟ ਵੀਡੀਓ ਵਿੱਚ ਦਿਖਾਉਂਗੀ। ਤੇ thanks for shopping with us and thanks ਕਿ ਤੁਸੀਂ ਸਪੋਰਟ ਕਰਦੇ ਹੋ, ਆਨਲਾਈਨ ਮੈਸੇਜੇਸ ਕਰਦੇ ਹੋ, ਬੜਾ ਸਾਨੂੰ ਵਧੀਆ ਲੱਗਦਾ ਹੈ। ਠੀਕ ਹੈ ਜੀ, ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਸਾਨੂੰ। Always subscribe and bell icon press ਕਰੋ ਤਾਂ ਕਿ ਡਿਟੇਲਸ ਜਿਹੜੀਆਂ ਅਸੀਂ ਪਾਉਂਦੇ ਆ, ਅਪਡੇਟਸ ਪਾਉਂਦੇ ਆ, ਉਹ ਤੁਹਾਡੇ ਤੱਕ ਪਹੁੰਚਦੇ ਰਹਿਣ। ਠੀਕ ਹੈ ਜੀ, thank you, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।